रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV. ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੇਸ਼ਾਂ ਵਿਦੇਸ਼ਾਂ ਦੀਆਂ ਕੁਝ ਖਾਸ ਖਬਰਾਂ ਦਾ ਬੁਲੇਟਿਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਅੰਮ੍ਰਿਤਪਾਲ ਦੀ ਪਟੀਸ਼ਨ ਤੇ ਅੱਜ ਸੁਣਵਾਈ ਕੀਤੀ ਜਾ ਰਹੀ ਹੈਗੀ ਆ। NSA ਤੇ ਸਮਾਂ ਵਧਾਉਣ ਨੂੰ ਦਿੱਤੀ ਗਈ ਸੀ ਚੁਣੌਤੀ। ਤੁਹਾਨੂੰ ਦੱਸ ਦਈਏ, ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਹੈਗੇ ਨੇ ਅਤੇ ਅੰਮ੍ਰਿਤਪਾਲ ਸਿੰਘ ਨੇ ਆਪਣੇ ਉੱਤੇ ਲਗਾਏ ਗਏ ਰਾਸ਼ਟਰਪਤੀ ਸੁਰੱਖਿਆ ਕਾਨੂੰਨ NSA ਨੂੰ ਸਮੇਂ ਦੇ ਸਮੇਂ ਵਿੱਚ ਵਾਧੇ ਕੀਤੇ ਜਾਣ ਦੀ ਚੁਣੌਤੀ ਜਿਹੜੀ ਹੈਗੀ ਆ, ਉਹ ਅਦਾਲਤ ਵਿੱਚ ਦਿੱਤੀ। ਉਹਨਾਂ ਵੱਲੋਂ ਕਿਹਾ ਗਿਆ ਕਿ ਮੈਂ ਸੰਸਦ ਮੈਂਬਰ ਹੈਗਾ ਆ, ਕਿ ਮੇਰੇ NSA ਲਗਾਉਣਾ ਮੇਰੇ ਉੱਤੇ ਗਲਤ ਹੈਗਾ ਆ, ਕਿ ਉਹਨੂੰ ਜਿਹੜੀ ਹੁਣ ਉਹਦੀ ਵਧਾ ਦਿੱਤੀ ਗਈ ਤਰੀਕ, ਇਹ ਤਾਂ ਹੋਰ ਜ਼ਿਆਦਾ ਮੇਰੇ ਨਾਲ ਧੱਕਾ ਕੀਤਾ ਗਿਆ ਆ। ਮਾਮਲੇ ਦੀ ਸੁਣਵਾਈ ਪੰਜਾਬ ਸਰਕਾਰ ਅਤੇ ਹਰਿਆਣਾ ਕੋਰਟ ਵਿੱਚ ਅੱਜ ਹੋਵੇਗੀ। ਇਸ ਮਾਮਲੇ ਦੀ ਸੁਣਵਾਈ ਚੀਫ ਜਸਟਿਸ ਦੀ ਅਦਾਲਤ ਵਿੱਚ ਹੋਵੇਗੀ। ਹਾਲਾਂਕਿ ਪਿਛਲੀ ਸੁਣਵਾਈ ਦੀ ਸ਼ੁਰੂਆਤ ਵਿੱਚ ਹੀ ਸਰਕਾਰੀ ਵਕੀਲ ਨੇ ਆਪਣੀ ਪਟੀਸ਼ਨ ਵਿੱਚ ਤਕਨੀਕੀ ਕਮੀਆਂ ਦੱਸੀਆਂ ਸੀ। ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦੇ ਘਰ ਦਾ ਪਤਾ ਅਤੇ ਉਹਨਾਂ ਦੇ ਮਾਤਾ-ਪਿਤਾ ਦੀ ਉਮਰ ਸਹੀ ਨਹੀਂ ਹੋਣ ਕਰਕੇ ਗੱਲ ਇਸ ਤਰ੍ਹਾਂ ਦੀ ਆਖੀ ਗਈ ਸੀ। ਇਸ ਤੋਂ ਬਾਅਦ ਉਹਨਾਂ ਦੇ ਵਕੀਲ ਨੇ ਸੋਧ ਲਈ ਸਮਾਂ ਮੰਗਿਆ ਸੀ। ਇਸ ਲਈ ਅੰਮ੍ਰਿਤਪਾਲ ਸਿੰਘ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹਨ। ਅਦਾਲਤ 'ਚ ਆਪਣੇ ਤਰਫੋਂ ਦਰਜ ਪਟੀਸ਼ਨ 'ਚ ਕਿਹਾ ਗਿਆ ਕਿ NSA ਦੀ ਮਿਆਦ 1 ਸਾਲ ਵਧਾਉਣਾ ਪੂਰੀ ਤਰ੍ਹਾਂ ਗਲਤ ਹੈ। ਉਹਨਾਂ ਨੇ ਕਿਹਾ ਕਿ ਆਪਣੇ ਖਿਲਾਫ ਕੀਤੀ ਗਈ ਕਾਰਵਾਈ ਨੂੰ ਗੈਰ ਸੰਵਿਧਾਨਿਕ ਦੱਸਿਆ ਗਿਆ ਹੈ। ਉਹਨਾਂ ਅੱਗੇ ਕਿਹਾ ਕਿ 1 ਸਾਲ ਤੋਂ ਵੱਧ ਸਮੇਂ ਤੋਂ ਆਪਣੇ ਸੂਬੇ ਅਤੇ ਰਿਸ਼ਤੇਦਾਰਾਂ ਅਤੇ ਲੋਕਾਂ ਤੋਂ ਦੂਰ ਹਨ। ਉਹਨਾਂ ਨੇ ਜ਼ਿੰਦਗੀ ਅਤੇ ਆਜ਼ਾਦੀ ਦਾ ਸਧਾਰਨ ਅਤੇ ਬੇਰਹਿਮ ਤਰੀਕੇ ਨਾਲ ਖੋਹ ਲਿਆ ਹੈ। ਇਹ ਜਿਹੜੀਆਂ ਗੱਲਾਂ ਹੈਗੀਆਂ ਆ, ਉਹ ਅੰਮ੍ਰਿਤਪਾਲ ਸਿੰਘ ਨੇ ਆਪਣੀ ਜਿਹੜੀ ਪਟੀਸ਼ਨ ਦੇ ਵਿੱਚ ਲਿਖੀਆਂ ਗਈਆਂ। ਅੱਜ ਇਸ ਪਟੀਸ਼ਨ ਦੀ ਜਿਹੜੀ ਹੈ ਸੁਣਵਾਈ ਕੀਤੀ ਜਾ ਰਹੀ ਹੈਗੀ ਆ। ਹੁਣ ਦੇਖਣਾ ਹੋਵੇਗਾ ਕਿ ਸਰਕਾਰਾਂ ਉਹ ਮਾਨਯੋਗ ਅਦਾਲਤਾਂ ਵੱਲੋਂ ਕੀ ਜਿਹੜਾ ਹੈਗਾ ਆ ਉਹ ਫੈਸਲਾ ਨਿਕਲ ਕੇ ਸਾਹਮਣੇ ਆਉਂਦਾ, ਲੇਕਿਨ ਕਿਤੇ ਨਾ ਕਿਤੇ ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀਆਂ ਵੱਲੋਂ NSA ਦੇ ਖਿਲਾਫ ਜਿਹੜੀ ਹੈਗੀ ਆ ਹੁਣ ਪਟੀਸ਼ਨ ਦੀ ਸੁਣਵਾਈ ਅੱਜ ਪੰਜਾਬ ਹਰਿਆਣਾ ਦੇ ਵਿੱਚ ਜਿਹੜੀ ਹੈਗੀ ਆ ਉਹ ਕੀਤੀ ਜਾਏਗੀ। ਸੋ ਮੁੜ ਹੋਇਆ ਲਾਡੋਵਾਲ ਟੋਲ ਪਲਾਜ਼ਾ ਸ਼ੁਰੂ, ਕਿਸਾਨਾਂ ਨੂੰ ਉੱਥੋਂ ਹਟਾ ਦਿੱਤਾ ਗਿਆ ਹੈਗਾ। ਲੁਧਿਆਣੇ ਦਾ ਲਾਡੋਵਾਲ ਟੋਲ ਪਲਾਜ਼ਾ ਕਾਫੀ ਚਿਰ ਤੋਂ ਹੈਗਾ ਹੈ ਬੰਦ ਦੱਸਿਆ ਜਾ ਰਿਹਾ ਸੀ। ਕਿਸਾਨ ਉੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਹੋਏ ਸੀ, ਲੇਕਿਨ ਹੁਣ ਪੁਲਿਸ ਨੇ ਕਈ ਕਿਸਾਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਮੁੜ ਜਿਹੜਾ ਹੈਗਾ ਆ ਲਾਡੋਵਾਲ ਟੋਲ ਪਲਾਜ਼ਾ ਉਹ ਸ਼ੁਰੂ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਪੰਜਾਬ ਸਰਕਾਰ ਨੇ ਇਹ ਜਿਹੜਾ ਐਕਸ਼ਨ ਲਿੱਤਾ ਗਿਆ ਹੈ। ਕਿਸਾਨਾਂ ਨੇ 16 ਜੂਨ ਤੋਂ ਜਿਹੜਾ ਇਹ ਬੰਦ ਕੀਤਾ ਹੋਇਆ ਸੀ ਲਾਡੋਵਾਲ ਟੋਲ ਪਲਾਜ਼ਾ, ਜਿਸ ਤੋਂ ਬਾਅਦ ਕਾਫੀ ਜਿਹੜਾ ਹੈਗਾ ਨੁਕਸਾਨ ਵੱਡਾ ਸਰਕਾਰਾਂ ਨੂੰ ਭੁਗਤਣਾ ਪੈ ਰਿਹਾ ਸੀ, ਕਿਉਂਕਿ ਜਦੋਂ ਲਾਡੋਵਾਲ ਟੋਲ ਪਲਾਜ਼ਾ ਹੀ ਬੰਦ ਹੋਵੇ ਤਾਂ ਫਿਰ ਤੁਹਾਨੂੰ ਪਤਾ ਹੈਗਾ ਆ ਤੇ ਨੁਕਸਾਨ ਤਾਂ ਸਰਕਾਰਾਂ ਨੂੰ ਹੋਣਾ ਹੀ ਹੈਗਾ ਆ। ਕਾਫੀ ਲੰਬੇ ਸਮੇਂ ਤੋਂ ਹੈਗਾ ਸੀ ਬੰਦ ਹੈਗਾ ਸੀ, ਜਿਸ ਤੋਂ ਬਾਅਦ ਪਟੀਸ਼ਨ ਪਾਈ ਗਈ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਤੇ ਹੁਣ ਉਹਨਾਂ ਦੇ ਹੁਕਮਾਂ ਤੋਂ ਬਾਅਦ ਮੁੜ ਪੰਜਾਬ ਸਰਕਾਰ ਵੱਲੋਂ ਐਕਸ਼ਨ ਲੈ ਕੇ ਲਾਡੋਵਾਲ ਟੋਲ ਪਲਾਜ਼ਾ ਮੁੜ ਸ਼ੁਰੂ ਕਰ ਦਿੱਤਾ ਗਿਆ ਹੈਗਾ। ਹਾਲਾਂਕਿ ਉੱਥੇ ਮਾਹੌਲ ਕਾਫੀ ਗਰਮ ਹੋ ਚੁੱਕਾ ਹੈਗਾ ਆ, ਕਾਫੀ ਲੋਕ ਉੱਥੇ ਪਹੁੰਚ ਚੁੱਕੇ ਹੈਗੇ ਨੇ, ਪੁਲਿਸ ਪ੍ਰਸ਼ਾਸਨ ਵੀ ਉੱਥੇ ਪਹੁੰਚ ਚੁੱਕਿਆ ਹੈਗਾ, ਲੇਕਿਨ ਕਿਤੇ ਨਾ ਕਿਤੇ ਪੰਜਾਬ ਪੁਲਿਸ ਨੇ ਵੱਡਾ ਐਕਸ਼ਨ ਕਰਕੇ ਮੁੜ ਸ਼ੁਰੂ ਕਰ ਦਿੱਤਾ ਗਿਆ ਲਾਡੋਵਾਲ ਟੋਲ ਪਲਾਜ਼ਾ। ਕਿਸਾਨਾਂ ਨੇ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਪੈਦਲ ਯਾਤਰਾ ਕੱਢੀ ਗਈ ਆ, ਰੋਸ ਮਾਰਚ ਕੱਢਿਆ ਗਿਆ ਗਾ, ਜਿਹਦੇ ਵਿੱਚ ਮੰਗ ਕੀਤੀ ਗਈ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕੀਤਾ ਜਾਵੇ, ਉਹਦੇ ਉੱਤੇ ਲੱਗਾ NSA ਰੱਦ ਕੀਤਾ ਜਾਵੇ, ਕਿਉਂਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਜਿਹੜਾ ਹੈਗਾ ਆ ਉਹ MP ਬਣ ਚੁੱਕੇ ਹੈਗੇ ਨੇ। ਲੱਖਾਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਉੱਥੋਂ MP ਬਣਾਇਆ ਗਿਆ ਹੈ ਤੇ ਉਹਨਾਂ ਵੱਲੋਂ ਸੰਵਿਧਾਨ ਦੀ ਜਿਹੜੀ ਹੈਗੀ ਹੈ ਸਹੁੰ ਵੀ ਚੱਕ ਦਿੱਤੀ ਗਈ ਹੈ ਤੇ ਹੁਣ ਖਡੂਰ ਸਾਹਿਬ ਦੇ ਲੋਕ ਉਹਨਾਂ ਨੂੰ ਆਪ ਦੇ ਵਿੱਚ ਜਿਹੜਾ ਹੈਗਾ ਆ ਉਹ ਦੇਖਣਾ ਚਾਹੁੰਦੇ ਹੈਗੇ ਨੇ। ਇਹ ਮੰਗ ਜਿਹੜੀ ਹੈਗੀ ਆ ਇਹ ਕਿਸਾਨਾਂ ਵੱਲੋਂ ਕੀਤੀ ਗਈ। ਉਹ ਨਾਲ ਦੇ ਨਾਲ ਜਦੋਂ ਇਹ ਪੈਦਲ ਮਾਰਚ ਕੱਢਿਆ ਗਿਆ ਤੇ ਫਿਰ ਅੰਮ੍ਰਿਤਸਰ ਦੇ DC ਨੂੰ ਇਹ ਮੰਗ ਪੱਤਰ ਦਿੱਤਾ ਗਿਆ ਹੈਗਾ ਕਿ ਅੰਮ੍ਰਿਤਸਰ ਦੇ DC ਸਾਹਿਬ ਇਹ ਕਹਿੰਦੇ ਨਜ਼ਰ ਆਉਂਦੇ ਪਏ ਹੈਗੇ ਨੇ ਕਿ ਇਹਨਾਂ ਕਿਸਾਨਾਂ ਨੇ ਜੋ ਸਾਨੂੰ ਮੰਗ ਪੱਤਰ ਦਿੱਤਾ ਹੈਗਾ, ਜਿਹਦੇ ਵਿੱਚ ਇਹ ਲਿਖਿਆ ਹੈਗਾ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀਆਂ ਕੁਝ ਗੱਲਾਂ ਕਹੀਆਂ ਗਈਆਂ, ਅਸੀਂ ਉਹ ਸਰਕਾਰ ਨੂੰ ਭੇਜ ਦੇਵਾਂਗੇ, ਜਿਸ ਤੋਂ ਬਾਅਦ ਸਰਕਾਰ ਖੁਦ ਹੀ ਫੈਸਲਾ ਲਵੇਗੀ ਤੇ ਕੀ ਕਰਨਾ ਤੇ ਕੀ ਨਹੀਂ। ਇਹ ਕਹਿਣਾ ਹੈਗਾ ਸੀ DC ਸਾਹਿਬ ਦਾ। ਔਰ ਨਾਲ ਦੇ ਨਾਲ ਕਿਸਾਨਾਂ ਵੱਲੋਂ ਕਿਹਾ ਗਿਆ ਹੈਗਾ ਕਿ ਅਸੀਂ ਸੰਘਰਸ਼ ਹੋਰ ਤੇਜ਼ ਕਰਾਂਗੇ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦਾ, ਜਿਹਦੇ ਕਰਕੇ ਹੁਣ ਕਾਫੀ ਸਿਆਸਤ ਵੀ ਗਰਮਾ ਚੁੱਕੀ, ਕਿਉਂਕਿ ਪਿਛਲੇ ਦਿਨੀਂ ਵੀ ਚਰਨਜੀਤ ਸਿੰਘ ਚੰਨੀ ਵੱਲੋਂ ਸੰਸਦ ਦੇ ਵਿੱਚ ਇਸ ਤਰ੍ਹਾਂ ਦੀ ਗੱਲਾਂ ਕੀਤੀਆਂ ਗਈਆਂ, ਜਿਸ ਤੋਂ ਬਾਅਦ ਕਾਫੀ ਜਿਹੜਾ ਹੈਗਾ ਮਾਹੌਲ ਗਰਮ ਹੋ ਚੁੱਕਾ ਹੈਗਾ ਸੀ। ਰਵਨੀਤ ਬਿੱਟੂ ਦੇ ਨਾਲ ਵੀ ਕਾਫੀ ਬਹਿਸ ਹੋ ਚੁੱਕੀ ਸੀ ਕਿ ਹੁਣ ਮੁੜ ਕਿਸਾਨਾਂ ਨੇ ਅੰਮ੍ਰਿਤਸਰ ਦੇ ਵਿੱਚ ਮੋਰਚਾ ਜ਼ਰੂਰ ਖੋਲ੍ਹਿਆ ਹੈ ਕਿ ਜਿਹਦਾ ਹੁਣ ਨਤੀਜਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਆਏਗਾ, ਇਹ ਤਾਂ ਵਕਤ ਹੀ ਦੱਸੇਗਾ।
ਇਹ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ ਕਿ ਜੋ ਅੰਮ੍ਰਿਤਪਾਲ ਨੂੰ ਉੱਥੇ ਬੰਦ ਕੀਤਾ ਹੋਇਆ, ਉਹਨਾਂ ਦੀ ਰਿਹਾਈ ਵਾਸਤੇ ਲਿਖਿਆ ਹੋਇਆ ਮੰਗ ਪੱਤਰ ਦੇ ਵਿੱਚ। ਜੋ ਇਹਨਾਂ ਦੀ ਡਿਮਾਂਡ ਸੀਗੀ, ਉਹ ਸਰਕਾਰ ਨੂੰ ਅਸੀਂ ਭੇਜ ਦੇਵਾਂਗੇ।
ਅੱਜ ਦਾ ਜੋ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਜਿੰਨੇ ਵੀ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ, ਸਟੇਟ ਬਾਡੀ ਮੈਂਬਰ, ਸਾਡੀ ਪੂਰੀ ਟੀਮ ਆ ਕੇ ਅੱਜ ਅਸੀਂ ਇਹ ਮੰਗ ਪੱਤਰ ਦਿੱਤਾ ਕਿ ਜੋ ਖਡੂਰ ਸਾਹਿਬ ਤੋਂ MP ਜਿੱਤੇ ਨੇ ਭਾਈ ਅੰਮ੍ਰਿਤਪਾਲ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਸਰਕਾਰ ਤੋਂ ਮੰਗ ਕੀਤੀ ਅਸੀਂ, ਕਿਉਂਕਿ ਉਹਨਾਂ ਨੇ ਪਿਛਲੇ ਦਿਨੀਂ ਉਹਨਾਂ ਨੂੰ ਸੰਵਿਧਾਨ ਦੀ ਸਹੁੰ ਵੀ ਚੁਕਾਤੀ ਸੀਗੀ, ਜਿਸ ਕਾਰਨ ਜਦੋਂ ਬੰਦਾ ਸੰਵਿਧਾਨ ਦੇ ਵਿੱਚ ਆ ਜਾਵੇ, ਸੰਵਿਧਾਨ ਦੀ ਸਹੁੰ ਚੱਕ ਲੇ, ਤਾਂ ਫਿਰ ਉਹ ਅਪਰਾਧੀ ਨਹੀਂ ਰਹਿ ਜਾਂਦਾ, ਉਹਨੂੰ ਛੱਡਣਾ ਬਣਦਾ।
ਵਿਦੇਸ਼ਾਂ ਦੇ ਵਿੱਚ ਜਾਣਾ ਹਰੇਕ ਪੰਜਾਬੀ ਦੀ ਪਹਿਲੀ ਪਸੰਦ ਹੋ ਚੁੱਕੀ ਹੈਗੀ ਆ। ਵਿਦੇਸ਼ ਵਿੱਚ ਜਾਣ ਲਈ ਡੋਂਕੀ ਲਗਾ ਕੇ, ਗਲਤ ਰਸਤੇ ਅਖਤਿਆਰ ਕਰਕੇ ਨੌਜਵਾਨ ਪੀੜ੍ਹੀ ਜਾਂਦੀ ਹੈ, ਲੇਕਿਨ ਕਈ ਵਾਰੀ ਉੱਥੇ ਵੱਡੇ ਹਾਦਸੇ ਹੋ ਜਾਂਦੇ ਕਿ ਜਿਹਦਾ ਨਤੀਜਾ ਉਹਨਾਂ ਨੌਜਵਾਨਾਂ ਨੂੰ ਵੀ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਭੁਗਤਣਾ ਪੈਂਦਾ ਗਾ। ਤੁਹਾਨੂੰ ਇੱਕ ਇਹੋ ਜਿਹੀ ਕਹਾਣੀਆਂ ਦੱਸਣ ਜਾ ਰਹੇ ਹਾਂ ਜੋ ਕਿ ਤੁਹਾਨੂੰ ਕੁਝ ਸਿੱਖਣ ਵਾਲੀ ਵੀ ਦੱਸਾਂਗੇ ਔਰ ਨਾਲ ਦੇ ਨਾਲ ਤੁਹਾਨੂੰ ਇਸ ਬਾਰੇ ਜਾਣਕਾਰੀ ਵੀ ਦਵਾਂਗੇ ਕਿ ਡੋਂਕੀ ਲਾ ਕੇ ਨਾ ਜਾਣਾ ਪਵੇ ਵਿਦੇਸ਼, ਕੁਝ ਇਸ ਤਰ੍ਹਾਂ ਹੀ ਕਰ ਲਓ ਪੰਜਾਬ ਦੇ ਵਿੱਚ ਤਾਂ ਕਿ ਮਾਵਾਂ ਦੇ ਜਵਾਨ ਪੁੱਤ ਉੱਥੇ ਜਾ ਕੇ ਗੁਆਚਣ ਨਾ। ਜੀ ਹਾਂ, 7 ਸਾਲ ਤੋਂ ਇੱਕ ਪੁੱਤ ਜਿਹੜਾ ਹੈਗਾ ਸੀ ਉਹ ਅਮਰੀਕਾ ਗਿਆ ਸੀ ਡੋਂਕੀ ਲਗਾ ਕੇ, ਲੇਕਿਨ ਅਜੇ ਤੱਕ ਉਹਦਾ ਨਾ ਕੋਈ ਪਤਾ ਚੱਲ ਸਕਿਆ ਹੈਗਾ ਆ, ਨਾ ਕੋਈ ਫੋਨ ਆ ਚੁੱਕਿਆ ਹੈਗਾ ਆ ਔਰ ਨਾ ਹੀ ਕੋਈ ਉਹਦੀ ਸੂਹ ਲੱਗਦੀ ਪਈ ਹੈਗੀ ਆ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈਗਾ ਆ। ਏਜੰਟ ਨਾਲ ਸੰਪਰਕ ਕੀਤਾ ਜਾਂਦਾ, ਲੇਕਿਨ ਏਜੰਟ ਵੀ ਸਿਰਫ ਪੱਲਾ ਹੀ ਝਾੜਦਾ ਆ ਨਜ਼ਰ ਆਉਂਦਾ ਪਿਆ ਹੈਗਾ। ਇਹ ਦੁਖਦਾਈ ਜਿਹੜੀ ਕਹਾਣੀ ਇੱਕ ਪਰਿਵਾਰ ਦੀ ਗੀ ਜੋ ਤੁਹਾਨੂੰ ਦੱਸਦੇ ਪਏ ਗੇ, ਉਹ ਪਰਿਵਾਰ ਦੀ ਗੱਲਾਂ ਵੀ ਸੁਣਾਵਾਂਗੇ। ਤਕਰੀਬਨ 30 ਤੋਂ 35 ਲੱਖ ਰੁਪਈਆ ਲਗਾ ਕੇ, ਡੋਂਕੀ ਲਾ ਕੇ ਵਿਦੇਸ਼ ਦੀ ਧਰਤੀ ਅਮਰੀਕਾ ਦੇ ਵਿੱਚ ਭੇਜਿਆ ਸੀ ਨੌਜਵਾਨ ਏਜੰਟ ਨੇ, ਲੇਕਿਨ ਉੱਥੇ ਜਾ ਕੇ ਮੁੰਡਾ ਗਿਆ ਗਵਾਚ ਕੇ 7 ਸਾਲਾਂ ਤੋਂ ਨਾ ਤਾਂ ਫੋਨ ਆਇਆ ਏ ਔਰ ਨਾ ਹੀ ਕੁਛ ਉਹਦਾ ਪਤਾ ਚੱਲਿਆ ਗਿਆ। ਹੁਣ ਪਰਿਵਾਰ ਨੇ ਮੀਡੀਆ ਦੇ ਸਾਹਮਣੇ ਆ ਕੇ ਦੁੱਖੜਾ ਦੱਸਿਆ ਹੈ ਤੇ ਸਰਕਾਰਾਂ ਨੂੰ ਆਖਿਆ ਕਿ ਸਾਡੇ ਮੁੰਡੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ। ਲੇਕਿਨ ਇੱਕ ਮਾਂ ਦਾ ਦਰਦ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਆ, ਇੱਕ ਭੈਣ ਦਾ ਦਰਦ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ, ਜੋ ਕਿ ਰੱਖੜੀ ਬੰਨ੍ਹਣ ਦੇ ਲਈ 7 ਸਾਲ ਤੋਂ ਇੰਤਜ਼ਾਰ ਕਰਦੀ ਪਈ ਆਪਣੇ ਭਰਾ ਦਾ। ਲੇਕਿਨ ਕਿਤੇ ਨਾ ਕਿਤੇ ਇਹ ਕਹਾਣੀ ਜਿਹੜੀ ਹੈਗੀ ਆ, ਇਹ ਹਾਦਸਾ ਜਿਹੜਾ ਹੈਗਾ ਆ, ਬਹੁਤ ਸਾਰੇ ਲੋਕਾਂ ਨਾਲ ਬੀਤਦਾ ਪਿਆ ਹੈਗਾ ਕਿ ਤੁਸੀਂ ਵੀ ਸਤਰਕ ਰਹੋ। ਅਗਰ ਬਾਹਰ ਜਾਣ ਦਾ ਤੁਹਾਡਾ ਵੀ ਸ਼ੌਂਕ ਹੈਗਾ ਹੈ ਤੇ ਸਹੀ ਰਸਤੇ ਜਾਓ, ਨਾ ਕਿ ਡੋਂਕੀ ਲਗਾ ਕੇ ਮੁੜ ਕੇ ਤੁਹਾਨੂੰ ਵੀ ਹੋਣਾ ਪਵੇ ਉੱਥੇ ਖੱਜਲ ਖਰਾਬ।
ਬਾਹਰ ਅਮਰੀਕਾ ਲਈ ਭੇਜਿਆ ਸੀ। ਤਾਂ ਮੁਕੇਰੀਆਂ ਦਾ ਏਜੰਟ ਸੀ ਸੁਖਦੇਵ ਸਿੰਘ ਸੁੱਖੀ, ਪਿੰਡ ਮਹਿੰਦੀਪੁਰ, ਜੋ ਕਿ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ। 2 ਕੁ ਮਹੀਨੇ ਦਿੱਲੀ ਰਹਿਣ ਤੋਂ ਬਾਅਦ ਇਹ ਮੁੜ ਕੇ ਸੱਤਵੇਂ ਮਹੀਨੇ ਦੇ ਕੁਝ ਤਰੀਕ ਨੂੰ ਇਹ ਬਾਹਰ ਨੂੰ ਰਵਾਨਾ ਹੋਏ ਹੈ। ਉੱਥੇ ਰਾਹ 'ਚ ਪਹੁੰਚ ਕੇ ਇਹਨਾਂ ਦਾ ਫੋਨ ਆਇਆ ਇੱਕ ਵਾਰੀ ਵੀ ਅਸੀਂ ਬਹਿ ਗਏ ਹਾਂ ਡੈਡੀ ਤੇ ਥੋੜ੍ਹੇ ਚਿਰ ਨੂੰ ਪਹੁੰਚ ਜਾਵਾਂਗੇ। ਤੇ ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਫੋਨ ਨਹੀਂ ਆਇਆ। ਇਹ ਵੀ आगे से अलर्ट रहो, कहीं को ऐसे ना अनलीगल ना जाओ, ਲੀਗਲ ਇੱਕ ਨੰਬਰ 'ਤੇ ਜਾਓ ਤੇ ਨਹੀਂ ਜਾਣ ਹੁੰਦਾ ਇੱਧਰ ਆਪਣੇ ਦੇਸ਼ 'ਚ ਬੜਾ ਕੰਮ ਹੈ।
सरकार से क्या मांग?
सरकार से मांग है हमारे बच्चे को ढूंढे ढूंढे, पता करें। सेंटर सरकार से भी, पंजाब सरकार से भी बेनती है कि हमारे ਬੱਚਾ ਤਲਾਸ਼ ਕਰੇ।
ਗਿਆ ਸੀ 2017 'ਚ। ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗਾ, ਅਜੇ ਤੱਕ ਕੋਈ ਗੱਲਬਾਤ ਨਹੀਂ, ਕੋਈ ਕੁਛ ਨਹੀਂ।
ਕੁਛ ਪਤਾ ਨਹੀਂ ਲੱਗਾ।
तो फ़ोन भी आया है उसका कोई कभी?
ਫੋਨ ਨਹੀਂ ਆਇਆ ਉਹਦਾ, 7-8 ਸਾਲ ਹੋ ਗਏ ਆ। ਪਿੱਛੇ ਫੋਨ ਕਰਦਾ ਸੀ, ਕਹਿੰਦਾ ਮੈਂ 40 ਮਿੰਟ ਦਾ ਰਸਤਾ ਰਹਿ ਗਿਆ, ਮੈਂ ਉੱਥੇ ਪਹੁੰਚ ਕੇ ਕਰਾਂਗਾ। ਉਸ ਤੋਂ ਬਾਅਦ ਫੋਨ ਨਹੀਂ ਆਇਆ ਉਹਦਾ। ਬਸ ਬੇਨਤੀ ਇਹੀ ਹੈ ਕਿ ਜਲਦੀ ਤੋਂ ਜਲਦੀ।
ਅੱਖਾਂ ਤੋਂ ਨੇਤਰਹੀਣ ਬੱਚਾ ਸਕੂਲ ਕਦੀ ਗਿਆ ਨਹੀਂ, ਲੇਕਿਨ ਬਾਣੀ ਇੰਜ ਸੁਣਾਉਂਦਾ ਜਿਸ ਤਰ੍ਹਾਂ ਕਿ ਬਹੁਤ ਵੱਡਾ ਵਿਦਵਾਨ ਹੋਵੇ। ਜੀ ਹਾਂ, ਇਹ ਇੱਕ ਛੋਟਾ ਬੱਚਾ ਜਿਹੜਾ ਹੈਗਾ ਹੈ, ਜਿਹਦੀ ਉਮਰ 7-8 ਸਾਲ ਦੱਸੀ ਜਾ ਰਹੀ ਹੈਗੀ ਆ ਤੇ ਇਹ ਬਚਪਨ ਤੋਂ ਹੀ ਇਹਦੀ ਅੱਖਾਂ ਦੀ ਜੋਤ ਚਲੀ ਗਈ ਸੀ। ਉਸ ਤੋਂ ਬਾਅਦ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਡਿੱਗ ਗਿਆ ਸੀ। ਪੀਜੀਆਈ ਤੋਂ ਵੀ ਇਲਾਜ ਕਰਾਇਆ, ਲੇਕਿਨ ਡਾਕਟਰਾਂ ਵੱਲੋਂ ਜਵਾਬ ਦੇ ਦਿੱਤਾ ਗਿਆ। ਲੇਕਿਨ ਇਸ ਦੇ ਮਾਂ ਵੱਲੋਂ ਜਿਹੜਾ ਹੈਗਾ ਸੀ ਉਹ ਇਸ ਛੋਟੇ ਬੱਚੇ ਨੂੰ ਗੁਰੂ ਘਰ ਦੇ ਨਾਲ ਜੋੜਿਆ, ਅੰਮ੍ਰਿਤ ਛਕਾਇਆ ਔਰ ਨਾਲ ਦੇ ਨਾਲ ਬਾਣੀ ਦੇ ਨਾਲ ਜੋੜਨਾ ਸ਼ੁਰੂ ਕਰਤਾ। ਹੁਣ ਬਾਣੀ, ਗੁਰਬਾਣੀ ਇਸ ਤਰ੍ਹਾਂ ਬੱਚਾ ਪੜ੍ਹਦਾ ਆ, ਉਹ ਸੁਣਾਉਂਦਾ ਆ ਕਿ ਜਿਵੇਂ ਕਿ ਬਹੁਤ ਵੱਡਾ ਵਿਦਵਾਨ ਹੋਵੇ। ਔਰ ਇਸ ਬੱਚੇ ਦੀ ਯਾਦਦਾਸ਼ਤ ਜਿਹੜੀ ਕਿ ਬਹੁਤ ਜ਼ਿਆਦਾ ਸਟਰੋਂਗ ਹੈਗੀ, ਬਹੁਤ ਜ਼ਿਆਦਾ ਤੇਜ਼ ਹੈਗੀ ਆ। 1 ਤੋਂ ਲੈ ਕੇ 10 ਤੱਕ ਪਹਾੜੇ ਇਹਨੂੰ ਰੱਟੇ ਹੋਏ ਹੈਗੇ ਨੇ। ਤੁਹਾਨੂੰ ਇੰਜ ਜਾਪੇਗਾ ਤੇ ਇਹ ਬੱਚਾ ਬਿਲਕੁਲ ਸਹੀ ਹੈਗਾ ਆ, ਲੇਕਿਨ ਦੋਸਤੋ ਨਹੀਂ, ਇਹ ਬੱਚਾ ਬਚਪਨ ਤੋਂ ਹੀ ਨੇਤਰਹੀਣ ਹੈਗਾ ਆ, ਇਹਨੂੰ ਦਿਖਾਈ ਨਹੀਂ ਦਿੰਦਾ ਗਾ। ਲੇਕਿਨ ਇਸ ਦੀ ਮਾਂ ਨੇ ਇਸ ਨੂੰ ਚੰਗੇ ਸੰਸਕਾਰ ਦਿੱਤੇ ਆ, ਗੁਰਬਾਣੀ ਦੇ ਨਾਲ ਜੋੜਿਆ ਆ, ਪੜ੍ਹਾਇਆ ਆ ਜਿਹੜਾ ਹੈਗਾ ਆ, ਉਹ ਸੁਣਾ ਸੁਣਾ ਕੇ ਇਹਨੂੰ ਯਾਦ ਕਰਵਾਇਆ ਆ। ਇਸ ਬੱਚੇ ਦੀ ਯਾਦਦਾਸ਼ਤ ਏਡੀ ਸਟਰੋਂਗ ਹੈਗੀ ਆ ਕਿ ਜੋ ਕਿ ਇਹ ਜਲਦੀ ਹੀ ਹਰ ਇੱਕ ਚੀਜ਼ ਨੂੰ ਫੋਲੋ ਕਰ ਲੈਂਦਾ ਗਾ। ਲੇਕਿਨ ਪਰਿਵਾਰ ਬਹੁਤ ਗਰੀਬ ਹੈਗਾ ਆ। ਪਰਿਵਾਰ ਵੱਲੋਂ ਸਰਕਾਰਾਂ ਅੱਗੇ ਗੁਹਾਰ ਲਗਾਈ ਗਈ ਹੈ ਕਿ ਸਾਡੀ ਸਾਰ ਲਈ ਜਾਵੇ ਤਾਂ ਕਿ ਮੈਂ ਆਪਣੇ ਬੱਚੇ ਦਾ ਪਾਲਣ ਪੋਸ਼ਣ ਵੀ ਕਰ ਸਕਾਂ ਔਰ ਵੱਡੇ ਹਸਪਤਾਲਾਂ ਦੇ ਵਿੱਚ ਇਹਦਾ ਇਲਾਜ ਵੀ ਕਰ ਸਕਾਂ। ਇਹ ਜਿਹੜੀ ਵੀਡੀਓ ਬਣਾਉਣ ਦਾ ਮੇਨ ਮਕਸਦ ਹੈਗਾ ਹੈ ਕਿ ਜਿਹੜੇ ਬੱਚੇ ਗੁਰਸਿੱਖ ਜਿਹੜੇ ਹੈਗੇ ਆ, ਬਾਣੀ ਦੇ ਨਾਲ, ਗੁਰਬਾਣੀ ਦੇ ਨਾਲ ਜੁੜੇ ਹੈਗੇ ਨੇ, ਉਹਨਾਂ ਨੂੰ ਅਗਰ ਮਦਦ ਦੀ ਲੋੜ ਹੈਗੀ ਆ ਤੇ ਸਮਾਜ ਸੇਵੀ ਸੰਸਥਾਵਾਂ ਤੱਕ ਜਾਂ ਸੋਸ਼ਲ ਮੀਡੀਆ ਤੱਕ ਵੀਡੀਓ ਅਸੀਂ ਪਹੁੰਚਾਈਏ ਤਾਂ ਕਿ ਇਸ ਤਰ੍ਹਾਂ ਦੇ ਬੱਚਿਆਂ ਦੀ ਦੇਖਭਾਲ ਕੀਤੀ ਜਾ ਸਕੇ ਔਰ ਇਹਨਾਂ ਦਾ ਇਲਾਜ ਕਰਵਾ ਕੇ ਨੋਰਮਲ ਤਰੀਕੇ ਨਾਲ ਜ਼ਿੰਦਗੀ ਇਹ ਆਪਣੀ ਬਿਤਾ ਸਕਣ। ਕੀ ਕਹਿ ਰਹੇ ਨੇ ਛੋਟੇ ਬੱਚੇ ਦੀਆਂ ਗੱਲਾਂ, ਤੁਸੀਂ ਵੀ ਸੁਣੋ ਨਾਲ ਦੇ ਨਾਲ ਉਹਦੇ ਮਾਤਾ।
ਇਹ ਮੇਰੀ ਮੰਮੀ ਨੇ ਜਿਹੜੇ ਪਿਆਰ ਕਰਦੇ ਨੇ, ਉਹਨਾਂ ਹੀ ਸਿਖਾਈਆਂ ਨੇ।
ਆਓ ਚੱਲਦੇ ਹਾਂ।
ਤੁਹਾਨੂੰ ਔਖਾ ਨਹੀਂ ਲੱਗਿਆ ਵੀ ਇੰਨੀ ਛੋਟੀ ਉਮਰ ਦੇ ਵਿੱਚ ਤੁਸੀਂ ਬਾਣੀਆਂ ਸਿੱਖੀਆਂ ਕਿ ਆਰਾਮ ਨਾਲ ਸਿੱਖ ਲਈਆਂ?
ਆਰਾਮ ਨਾਲ, ਇੰਨਾ ਔਖਾ ਨਹੀਂ ਲੱਗਿਆ। ਮੈਂ ਵਾਹਿਗੁਰੂ ਜੀ ਤੋਂ ਇੰਨੀ ਕੁ ਬੇਨਤੀ ਮੰਗਣਾ ਚਾਹੁੰਦਾ ਵੀ ਮੈਂ ਆਪਣੀ ਜ਼ਿੰਦਗੀ ਜੀ ਸਕਾਂ, ਵੀ ਮੇਰੀ ਵੱਡੀ ਸਾਰੀ ਉਮਰ ਹੋ ਜੇ, ਮੇਰੀ ਅੱਖਾਂ ਦੀ ਰੋਸ਼ਨੀ ਵਾਪਸ।
ਹਾਂ ਸਕੂਲ ਦੇ ਵਿੱਚ ਅਤੇ ਉੱਥੇ ਹੀ ਇਹ ਮੇਰੇ ਨਾਲ ਚਲੇ ਜਾਂਦੇ ਨੇ, ਪਰ ਇਹਨਾਂ ਦਾ ਜਿਹੜਾ ਆਪਣਾ ਬਲਾਈਂਡ ਸਕੂਲ ਆ, ਉੱਥੇ ਮੈਂ ਨਹੀਂ ਲਗਾ ਸਕੀ ਇਹਨਾਂ ਨੂੰ।
ਕੁਛ ਘਰ ਦੇ ਸਰਕਮਸਟੈਂਸਿਸ ਸੀ ਜਾਂ ਘਰ ਦੇ ਕਿਸੇ ਨੇ ਮੇਰਾ ਸਾਥ ਹੀ ਨਹੀਂ ਦਿੱਤਾ ਇਸ ਚੀਜ਼ ਵਿੱਚ। ਗੁਰਬਾਣੀ ਦੇ ਨਾਲ ਜੁੜੇ ਹੋਏ ਨੇ ਇਹ। ਇਹਦੇ ਨਾਲ ਨਾਲ ਦੁਨਿਆਵੀ ਪੜ੍ਹਾਈ ਵੀ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ। ਤਾਂ ਉਹਦੇ ਲਈ ਮੈਂ ਇੱਕ ਸਿੰਗਲ ਪੇਰੈਂਟ ਹੋਣ ਕਰਕੇ ਹਜੇ ਕੁਛ ਐਫਰਟਸ ਨਹੀਂ ਕਰ ਪਾ ਰਹੀ ਇਸ ਬੱਚੇ ਦੇ ਲਈ। ਮੇਰੀ ਅੰਦਰੋਂ ਇੱਛਾ ਜ਼ਰੂਰ ਹੈ, ਅਰਦਾਸਾਂ ਜ਼ਰੂਰ ਕਰਦੀ ਹਾਂ ਸੱਚੇ ਪਾਤਸ਼ਾਹ ਨੂੰ ਕਿ ਕੋਈ ਹੀਲਾ ਕੱਢ ਦੇਣ, ਕੋਈ ਰਸਤਾ ਕੱਢ ਦੇਣ, ਤਾਂ ਕਿ ਮੈਂ ਇਹਨੂੰ ਉਸ ਸਕੂਲ ਦੇ ਵਿੱਚ ਪੜ੍ਹਾ ਸਕਾਂ। ਚੈਰਿਟੀ ਬੇਸ ਸਕੂਲ ਹੁੰਦੇ ਨੇ, ਕੁਛ ਇਸ ਤਰ੍ਹਾਂ ਦੇ ਸਕੂਲ ਹੁੰਦੇ ਨੇ ਜਿੱਥੇ ਕਿ ਅੱਛੀ ਅਰਨਿੰਗ ਹੋ ਸਕੇ, ਮੈਂ ਬੱਚੇ ਦਾ ਪਾਲਣ ਪੋਸ਼ਣ ਕਰ ਸਕਾਂ। ਤਾਂ ਮੈਨੂੰ ਉੱਥੇ ਅਗਰ ਜੋਬ ਮਿਲ ਜਾਂਦੀ ਹੈ ਅੱਛੇ ਅਰਨਿੰਗ ਦੇ ਉੱਪਰ, ਤਾਂ ਮੈਂ ਬੱਚੇ ਦਾ ਕਾਫੀ ਅੱਛੇ ਤਰੀਕੇ ਨਾਲ ਪਾਲਣ ਪੋਸ਼ਣ ਕਰ ਸਕਦੀ ਹਾਂ।
Pandit Kalidas is a master of astrology who is helping people get a better life. His services are get your ex love back, black magic removal and evil spirit removal, psychic reading, spiritual healing, Vashikaran specialist, family problem solutions, negative energy removal, job and business problems, health problems and astrology and horoscope readings are his areas of expertise where he is able to suggest accurate remedies to solve the issues. You can get in touch with him at 1-510-850-6385.